ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Maan Sahib ਚੈਨਲ ਤੇ। ਬਹੁਤ ਦਿਨ ਹੋ ਗਏ ਆਪਾਂ ਕੋਈ ਵੀਡੀਓ ਨਹੀਂ ਲੈ ਕੇ ਆਏ, ਆਪਣਾ ਫੋਨ ਖਰਾਬ ਹੋਣ ਕਰਕੇ ਤੇ ਖੁਦ ਬਿਮਾਰ ਹੋਣ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਜਦੋਂ ਸਰੀਰ ਨਹੀਂ ਕਾਇਮ ਹੁੰਦਾ ਨਾ, ਵੀਡੀਓ ਬਣਾਉਣ ਨੂੰ ਵੀ ਨਹੀਂ ਮਨ ਕਰਦਾ। ਤੇ ਹੁਣ ਆਪਾਂ ਪਹਿਲਾਂ ਨਾਲੋਂ ਆਪਣੇ ਸਾਰਾ ਪਸ਼ੂ ਵੀ ਚੇਂਜ ਹੋ ਗਿਆ ਤੇ ਆਪਾਂ ਸ਼ੈੱਡ ਪਾਉਣ ਦੀ ਤਿਆਰੀ ਕਰ ਰਹੇ ਹਾਂ ਤੇ ਸਮਾਨ ਲਿਆਂਦਾ ਪਿਆ, ਆਪਣੇ ਮਿਸਤਰੀ ਦੀ ਸਟਾਰਟਿੰਗ ਹੋ ਰਹੀ ਆ। ਤੇ ਆਪਾਂ ਰੰਗ ਕਰਕੇ ਹਟੇ ਆਂ ਪਾਈਪਾਂ ਨੂੰ, ਪਹਿਲਾਂ ਬਿਜੀ ਸੀਗੇ, ਹੁਣੇ ਵਿਹਲੇ ਹੋਏ ਆ ਤੇ ਹਜੇ ਕੁਛ ਰਹਿ ਗਿਆ, ਕੱਲ੍ਹ ਨੂੰ ਦੇਖਾਂਗੇ। ਧੁੱਪ ਬਹੁਤ ਅੱਜ ਤੇ ਕੱਲ੍ਹ ਥੋੜ੍ਹਾ ਥੋੜ੍ਹਾ ਮੀਂਹ ਸੀਗਾ। ਤੇ ਉਮੀਦ ਆ ਵੀ ਤੁਸੀਂ ਮੇਰੇ ਬਲੌਗ ਨੂੰ ਚੰਗੀ ਤਰ੍ਹਾਂ ਦੇਖੋਗੇ ਤੇ ਬਹੁਤ ਸਾਰਾ ਪਿਆਰ ਦਿਓਗੇ। ਬਹੁਤ ਦਿਨਾਂ ਬਾਅਦ ਆਏ ਆ, ਸੌਰੀ ਸਾਡੇ ਵੱਲੋਂ ਕਿ ਬਹੁਤ ਦਿਨ ਹੋ ਗਏ ਅਸੀਂ ਕੋਈ ਵੀਡੀਓ ਨਾ ਕੋਈ ਤੁਹਾਡੇ ਨਾਲ ਘਰ ਦਾ ਕੋਈ ਕੁਛ ਵੀ ਸ਼ੇਅਰ ਕੀਤਾ, ਕੋਈ ਪਸ਼ੂ ਲਿਆਂਦਾ ਹਨਾ। ਸਾਰੇ ਪਸ਼ੂ ਚੇਂਜ ਹੋ ਗਏ। ਹੁਣ ਆਪਾਂ ਗਾਵਾਂ ਦੀ ਡੈਰੀ ਪਾਉਣ ਬਾਰੇ ਸੋਚਿਆ। ਆਹ ਦੇਖੋ ਜੀ, ਸਾਰੀਆਂ ਪਾਈਪਾਂ ਨੂੰ ਕਲਰ ਕਰਤਾ ਆਪਾਂ, ਸਲੇਟਾਂ ਲਿਆਂਦੀਆਂ ਹੋਈਆਂ। ਵੈਲਡਿੰਗ ਵਗੈਰਾ ਦਾ ਕੰਮ ਕਰ ਰਹੇ ਸੀ ਵੀਰ, ਘਰੇ ਗਏ ਆ ਰੋਟੀ ਖਾਣ। ਜਿਵੇਂ ਜਿਵੇਂ ਪਾਵਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇਹ ਆਪਾਂ ਉਧਰ ਬਾਹਰਲੇ ਘਰੇ ਪਾਉਣਾ ਗਾ, ਉਧਰ ਗੇਟ ਲਾਇਆ ਵਾ ਕੱਲ੍ਹ ਦਾ, ਹੁਣ ਹਜੇ ਗਿੱਲਾ ਗਾ, ਕੱਲ੍ਹ ਨੂੰ ਖੋਲਾਂਗੇ। ਕੱਲ੍ਹ ਨੂੰ ਪਾਈਪਾਂ ਖੜੀਆਂ ਕਰ ਦੇਣਗੇ, ਹੋ ਸਕੇ ਤਾਂ ਅੱਜ ਸ਼ਾਮ ਨੂੰ ਕਰ ਦੇਣ। ਸਾਰਾ ਸਮਾਨ ਲਿਆਂਦਾ ਪਿਆ, ਸਲੇਟਾਂ। ਤੇ ਅੱਜ ਧੁੱਪ ਬਹੁਤ ਆ ਤੇ ਪਸ਼ੂ ਵੀ ਅੰਦਰ ਅੱਜ। ਤੇ ਅੱਗੇ ਅੱਗੇ ਕਰਾਂਗੇ ਤੁਹਾਡੇ ਨਾਲ ਬਲੌਗ ਸ਼ੇਅਰ, ਤੇ ਦੱਬ ਕੇ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਹੋਰ ਕੋਈ ਵੀ ਗੱਲਬਾਤ ਮਨ ਚ ਹੁੰਦੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਆਪਾਂ ਕਈ ਦਿਨਾਂ ਦਾ ਬਸ ਬਿਮਾਰ ਹੋਣੇ ਕਰਕੇ ਤੇ ਇੱਕ ਫੋਨ ਖਰਾਬ ਹੋਣਾ ਕਰਕੇ ਨਹੀਂ ਵੀਡੀਓ ਪਾਈ ਸੀ, ਕੋਈ ਚੱਕਰ ਨਹੀਂ ਗਾ। ਤਕਰੀਬਨ ਆਪਾਂ ਚਾਰ ਗਾਈਆਂ ਹੁਣ ਲਿਆਂਦੀਆਂ ਹੋਈਆਂ ਗੀਆਂ ਤੇ ਤਿੰਨ ਮੱਝਾਂ ਗੀਆਂ, ਉਹ ਤੁਹਾਨੂੰ ਸਾਰੀਆਂ ਦਿਖਾਵਾਂਗੇ ਜਦੋਂ ਬਾਹਰ ਆਈਆਂ। ਹੁਣ ਅੰਦਰ ਕੀਤੀਆਂ ਪਈਆਂ ਇੱਕ, ਹੁਣ ਆਹ ਕੰਮ ਜਿਹਾ ਕਰਕੇ ਟੈਂਕੇ ਨਾਲ ਥੱਕ ਜੇ ਗਏ, ਫਿਰ ਕਰਦੇ ਹਾਂ ਵੀਡੀਓ ਤੁਹਾਡੇ ਨਾਲ ਸ਼ੇਅਰ।